ਗੋਡ ਹੋਮ ਜਰਨੀ ਸੰਸਥਾ ਵੱਲੋਂ ਸਰਵ ਧਰਮ ਮੇਲੇ ਦੋ ਹਜ਼ਾਰ ਪੱਚੀ ਦਾ ਅੱਜ ਬੜੀ ਸ਼ਰਧਾ ਪੂਰਵਕ ਆਗਾਜ਼ ਹੋਇਆ। ਇਸ ਮੌਕੇ ਦੇਸ਼ ਵਿਦੇਸ਼ ਤੋਂ ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਸੱਤ ਸੌ ਦੇ ਕਰੀਬ ਸ਼ਰਧਾਲੂ ਗੁਰੂ ਨਗਰੀ 'ਚ ਨਤਮਸਤਕ ਹੋਣ ਲਈ ਗੋਡ ਹੋਮ ਜਰਨੀ ਸੰਸਥਾ ਦੇ ਮੁਖੀ ਰਜੇਸ਼ ਕੁਮਾਰ ਉਰਫ ਮਾਸਟਰ ਜੀ ਦੀ ਅਗਵਾਈ 'ਚ ਪਹੁੰਚੇ, ਜਿੱਥੇ ਉਹਨਾਂ ਵੱਲੋਂ ਸਰਬ ਧਰਮ ਸੰਮੇਲਨ ਦਾ ਆਯੋਜਨ ਇੱਕੀ ਮਾਰਚ ਤੋਂ ਚੌਵੀ ਮਾਰਚ ਤੱਕ ਸੁਲਤਾਨਪੁਰ ਲੋਧੀ ਦੇ ਇੰਪੀਰੀਅਲ ਕੈਸਲ ਪੈਲੇਸ ਵਿਖੇ ਕੀਤਾ ਜਾ ਰਿਹਾ ਹੈ। ਅੱਜ ਪਹਿਲੇ ਦਿਨ ਉਹਨਾਂ ਨੇ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਸਾਰੇ ਧਰਮਾਂ ਦੀਆਂ ਸੰਗਤਾਂ ਦਾ ਧੰਨਵਾਦ ਕੀਤਾ ਅਤੇ ਮਾਸਟਰ ਜੀ ਨੇ ਪ੍ਰਵਚਨ ਕਰਦੇ ਹੋਏ ਕਿਹਾ, ਇਹ ਉਹ ਧਰਤੀ ਹੈ ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਜੀਵਨ ਦੇ ਚੌਦਾਂ ਸਾਲ ਨੌਂ ਮਹੀਨੇ ਤੇ ਤੇਰਾਂ ਦਿਨ ਦਾ ਸਮਾਂ ਬਤੀਤ ਕੀਤਾ। ਉਹਨਾਂ ਕਿਹਾ ਕਿ ਮੈਂ ਇਸ ਪਾਵਨ ਧਰਤੀ ਨੂੰ ਨਮਨ ਕਰਦਾ। ਉਹਨਾਂ ਕਿਹਾ ਕਿ ਇਨਸਾਨ ਨੂੰ ਆਪਣੇ ਜੀਵਨ ਵਿੱਚ ਗੁਰੂ ਸਾਹਿਬ ਦੀ ਬਾਣੀ ਨੂੰ ਉਤਾਰਨਾ ਚਾਹੀਦਾ ਹੈ ਅਤੇ ਉਸ ਤੇ ਅਮਲ ਵੀ ਕਰਨਾ ਚਾਹੀਦਾ ਹੈ। ਸਾਨੂੰ ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਸਤਨਾਮ ਵਾਹਿਗੁਰੂ ਦਾ ਉਚਾਰਨ ਕਰਨਾ ਚਾਹੀਦਾ ਹੈ ਅਤੇ ਉਸ ਪ੍ਰਭੂ ਦੀ ਭਗਤੀ 'ਚ ਲੀਨ ਹੋਣਾ ਚਾਹੀਦਾ ਹੈ, ਜਿਸ ਨਾਲ ਸਾਨੂੰ ਆਤਮਿਕ ਸ਼ਾਂਤੀ ਮਿਲਦੀ ਹੈ ਅਤੇ ਸਾਨੂੰ ਰੋਜ਼ਾਨਾ ਜਪਜੀ ਸਾਹਿਬ ਦਾ ਪਾਠ ਵੀ ਕਰਨਾ ਚਾਹੀਦਾ ਹੈ। ਇਨਸਾਨ ਸਿਰਫ ਮੇਰਾ ਮੇਰਾ ਕਰਦਾ, ਹਾਲਾਂਕਿ ਉਸ ਦਾ ਕੁਝ ਵੀ ਨਹੀਂ, ਜੋ ਕੁਝ ਹੈ ਉਹ ਉਸ ਕੁਦਰਤ ਦਾ ਹੀ ਹੈ। ਇਨਸਾਨ ਖਾਲੀ ਹੱਥ ਆਉਂਦਾ ਤੇ ਖਾਲੀ ਹੱਥ ਚਲੇ ਜਾਂਦਾ ਹੈ। ਮਾਸਟਰ ਜੀ ਨੇ ਪ੍ਰਵਚਨ ਕਰਦੇ ਹੋਏ ਕਿਹਾ, ਅੱਜ ਦੇ ਸਮੇਂ 'ਚ ਸਾਰਾ ਸੰਸਾਰ ਦੁਖੀ ਹੈ, ਕਿਸੇ ਨੂੰ ਪੈਸੇ ਦਾ ਲਾਲਚ ਹੈ, ਕਿਸੇ ਨੂੰ ਕੋਠੀ, ਬੰਗਲੇ ਅਤੇ ਹੋਰ ਵਸਤੂ ਦਾ। ਅਸੀਂ ਭੱਜ ਦੌੜ ਵਾਲੀ ਜ਼ਿੰਦਗੀ 'ਚ ਗੁਰੂ ਸਾਹਿਬ ਤੋਂ ਬੇਮੁਖ ਹੋ ਗਏ ਹਾਂ। ਸਾਨੂੰ ਲੋੜ ਹੈ ਅੱਜ ਦੇ ਸਮੇਂ 'ਚ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੂੰ ਆਪਣੇ ਜੀਵਨ 'ਚ ਉਤਾਰਨ ਦੀ। ਇਸ ਸਰਬ ਧਰਮ ਮੇਲੇ ਦੋ ਹਜ਼ਾਰ ਪੱਚੀ 'ਚ ਪਹੁੰਚਿਆ ਸੰਗਤਾਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਿਹਾਇਸ਼ ਦਾ ਪ੍ਰਬੰਧ ਵੀ ਕੀਤਾ ਗਿਆ। ਇਸ ਲਈ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਸਮੂਹ ਪ੍ਰਬੰਧਕਾਂ ਦਾ ਵੀ ਧੰਨਵਾਦ ਕੀਤਾ। ਇਸ ਮੌਕੇ ਵੱਡੀ ਗਿਣਤੀ 'ਚ ਸੰਗਤਾਂ ਮੌਜੂਦ ਸਨ ਅਤੇ ਗੁਰੂ ਕੇ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਸੀ।
ਅੱਜ ਦਾ ਜਿਹੜਾ ਸਮਾਗਮ ਹੈ ਸੁਲਤਾਨਪੁਰ ਲੋਧੀ ਵਿੱਚ, ਤੁਸੀਂ ਕਿਉਂ ਰੱਖਿਆ ਗਿਆ ਤੇ ਕਿੰਨੀ ਕੁ ਸੰਗਤ ਅੱਜ ਜਿਹੜੀ ਇੱਥੇ ਵਿੱਚ ਸ਼ਾਮਲ?
ਇਹ ਸੁਲਤਾਨਪੁਰ ਲੋਧੀ ਵਿੱਚ ਕਿਉਂ ਰੱਖਿਆ ਗਿਆ? ਸੰਗਤ ਤੇ ਅੱਜ ਸੱਤ ਸੌ ਲੋਕ ਤੇ ਸੱਤ ਸੌ ਸਾਢੇ ਸੱਤ ਸੌ ਲੋਕ ਤਿੰਨ ਦਿਨ ਰਾਤ ਰਹਿਣਗੇ ਤੇ ਟੋਟਲ ਹਜ਼ਾਰ ਦੇ ਆਸ-ਪਾਸ ਲੋਕ ਹੈਗੇ ਤੇ ਦੁਨੀਆ ਤੋਂ ਲੋਕ ਆਏ ਨੇ, ਹਰ ਧਰਮ ਦੇ ਲੋਕ ਆਏ ਨੇ, ਸਭ ਤੋਂ ਇੰਪੋਰਟੈਂਟ ਤੇ ਪਚਾਨਵੇਂ ਪਰਸੈਂਟ ਅਸੀਂ ਕਹਿ ਸਕਦੇ ਨਾਨ ਸਿੱਖ। ਪਰ ਸਤਾਰਾਂ ਸਾਲ ਪਹਿਲੇ ਕਿਉਂਕਿ ਮੈਨੂੰ ਜਿਹੜਾ ਅਨੁਭਵ ਹੋਇਆ ਸੀਗਾ, ਇਹ ਗੁਰੂ ਸਾਹਿਬ ਦੀ ਹੋਈ ਬਾਣੀ ਜੋ ਆਪਣਾ ਜਪੁਜੀ ਸਾਹਿਬ ਜੀ ਦਾ ਦਰਸ਼ਨ ਹੋਇਆ, ਉਹ ਫਿਰ ਮੇਰਾ ਜਿਹੜਾ ਅਨੁਭਵ ਸੀ, ਉਹ ਮੌਜ ਜਿਹੜੀ ਗੁਰੂ ਸਾਹਿਬ ਨੇ ਕਹੀ, ਮੌਜ ਆ ਗਈ। ਉਹ ਫਿਰ ਮੌਜ ਜਿਹੜੀ ਹੈ ਸੋਲਾਂ ਸਾਲ ਤੱਕ ਇੱਕ ਇੱਕ ਕਰਕੇ ਦੁਨੀਆ ਦੇ ਅੰਦਰ ਮੈਂ ਹਜ਼ਾਰਾਂ ਤੋਂ ਲੱਖਾਂ ਲੋਕ ਤੱਕ ਪਹੁੰਚਿਆ। ਫਿਰ ਇਹ ਜਿਹੜੀ ਮੌਜ ਦੇਖ ਕੇ ਦਸ ਸਾਲ ਦਾ ਬੱਚੇ ਤੋਂ ਅੱਸੀ ਸਾਲ ਦੀ ਦਾਦੀ ਜਿਹੜੀ ਹੈ, ਚਾਰ ਜਨਰੇਸ਼ਨ ਮੌਜ ਮਸਤੀ ਨੱਚ ਰਹੇ ਨੇ। ਤੇ ਫਿਰ ਮੈਂ ਪਿਛਲੇ ਸਾਲ ਦਸੰਬਰ ਦੋ ਹਜ਼ਾਰ ਤੇਈ ਦੇ ਅੰਦਰ ਇਹਨੂੰ ਦੁਨੀਆ ਨੂੰ ਯਾਨੀ ਪਬਲਿਕ ਕਰਨ ਦੀ ਸੋਚਿਆ। ਸੋਲਾਂ ਸਾਲ ਮੈਂ ਪਬਲਿਕ ਨਹੀਂ ਕੀਤਾ, ਵਨ ਟੂ ਵਨ ਐਕਸਪੈਰੀਮੈਂਟ ਕੀਤਾ ਪਹਿਲੇ ਹਜ਼ਾਰਾਂ ਤੋਂ ਲੱਖਾਂ ਹੀ, ਤੇ ਲਾਸਟ ਈਅਰ ਫਿਰ ਮੈਂ ਪਬਲਿਕ ਕਰਤਾ, means on all the public platform, ਯਾਨੀ ਕਿ ਜੋ ਵੀ ਬੜੇ ਵੱਡੇ ਹਸਪੀਟਲ, ਯੂਨੀਵਰਸਿਟੀਆਂ, ਜੋ ਵੀ bar association and many more in the country. ਤੇ ਇਹ ਸਭ ਮੈਂ ਕਰਦੇ ਕਰਦੇ ਜਿਹੜਾ ਚੀਜ਼ਾਂ ਨੂੰ ਫਿਰ ਮੌਜ ਦੇ ਅੰਦਰ ਸੁਲਤਾਨਪੁਰ ਲੋਧੀ ਜਿਹੜਾ ਹੈ, ਇੱਕ ਅਲੱਗ ਜਗ੍ਹਾ ਹੈਗੀ ਹੈ, ਇੱਕ ਅਲੱਗ ਵਾਈਬ੍ਰੇਸ਼ਨ, ਕੰਪਨ ਹੈਗੇ। ਦੋ ਹਜ਼ਾਰ ਅਠਾਰਾਂ ਵਿੱਚ ਇੱਥੇ ਮੈਂ ਆਇਆ ਸੀਗਾ। ਅਠਾਰਾਂ ਵਿੱਚ ਜਦੋਂ ਆਇਆ, ਮੇਰੀ ਇੱਕ ਸੰਗਤ ਇੱਥੇ ਸੀਗੀ ਤੇ ਮੈਂ ਬੜਾ ਜਿੱਦਾਂ ਨਾ ਆਦਮੀ ਚੀਕ ਮਾਰਦਾ ਹੈ ਨਾ, ਇੱਦਾਂ ਮੈਂ ਚੀਕ ਜਿਹੀ ਮਾਰੀ ਸੀ। ਤੀਹ ਚਾਲੀ ਸੰਗਤ ਆਈ ਸੀ ਮੇਰੇ ਕੋਲ। ਮੈਂ ਕਿਹਾ, ਮੈਂ ਸੰਤ ਘਾਟ ਗਿਆ ਸੀ ਆਂਦੀ ਰਾਤ ਨੂੰ, ਮੈਨੂੰ ਲੈ ਗਏ ਸੀ ਇੱਥੇ ਇੱਕ ਆਪਣਾ ਸੰਗਤ ਦਾ ਹੈਗੀ ਡਾਕਟਰ ਜਨਕ, ਤੇ ਮੈਨੂੰ ਲੈ ਕੇ ਗਈ ਤੇ ਮੈਂ ਇੱਧਰ ਚੀਕ ਮਾਰੀ। ਮੈਂ ਕਿਹਾ, ਉਹ ਉਹ ਜਨਕ, ਕਿੱਦਾਂ ਭੁੱਲ ਗਿਆ ਸੰਸਾਰ ਇਸ ਜਗ੍ਹਾ ਨੂੰ ਭਾਈ? ਇਹ ਤੇ ਧਰਤੀ ਦੇ ਅੰਦਰ ਇਹਨੇ ਕੰਪਨ ਨੇ, ਸੋ ਵਾਈਬ੍ਰੇਟਿਡ ਪਲੇਸ, ਕਿੱਦਾਂ ਭੁੱਲ ਗਏ? ਮੈਂ ਕਿਹਾ, ਜਨਕ, ਇਹ ਤੇ ਨਨਕਾਣਾ ਹੈ। ਤੇ ਬਸ ਉਹ ਦਿਨ ਸੀਗਾ। ਉਹਦੇ ਬਾਅਦ ਨਿਕਲਿਆ ਤੇ ਦੋ ਤਿੰਨ ਮਹੀਨੇ ਬਾਅਦ ਹੀ ਜਿਹੜਾ ਮੈਸੇਜ ਆ ਗਿਆ ਕਿ ਸਾਢੇ ਪੰਜ ਸੌਵਾਂ ਸਾਲ ਸਰਕਾਰ ਨੇ ਕਿਹਾ ਇੱਥੇ ਹੀ ਮਨਾਏਂਗੇ, ਜੋ ਵੀ ਸਾਡੇ ਸਿੱਖੀਜ਼ਮ ਦਾ ਅੰਮ੍ਰਿਤਸਰ ਤੋਂ ਹੁਕਮ ਹੋਇਆ ਜੋ ਇੱਧਰ ਮਨਾਉਣਗੇ। ਬਸ ਉਹਦੇ ਬਾਅਦ ਕਾਇਆ ਕਲਪ ਹੋ ਗਈ ਇੱਥੇ। ਔਰ ਉਸ ਦੇ ਬਾਅਦ ਜਿਹੜਾ ਹੈ, ਹਰ ਸਾਲ ਮੈਂ ਆਪਣੀ ਸੰਗਤ ਨੂੰ ਲੈ ਕੇ ਸੌ, ਦੋ ਸੌ, ਤਿੰਨ ਸੌ ਲੋਕਾਂ ਨੂੰ ਲੈ ਕੇ ਆਉਂਦਾ, ਕਿਉਂਕਿ ਇੱਥੇ ਰਿਹਾਇਸ਼ ਦੀ ਦਿੱਕਤ ਹੁੰਦੀ ਸੀ ਤੇ ਪੂਰੀ ਦੁਨੀਆ ਦੇ ਮੇਰੇ ਲੋਕ ਜਿਹੜੇ ਕਿ ਗੁਰੂ ਸਾਹਿਬ ਦੀ ਮਹਿਮਾ ਸੋਲਾਂ ਸਾਲ ਤੋਂ ਸੁਣ ਰਹੇ ਨੇ, ਆਉਣਾ ਚਾਹੁੰਦੇ ਸੀਗੇ ਕਿ ਅਸੀਂ ਉਸ ਧਰਤੀ ਤੇ ਆਈਏ। ਤੇ ਬਸ ਫਿਰ ਐਵੇਂ ਤਿੰਨ ਚਾਰ ਮਹੀਨੇ ਪਹਿਲੇ ਅੰਦਰ ਮਨ 'ਚ ਆਇਆ, ਗੁਰੂ ਸਾਹਿਬ ਦਾ ਜਿੱਦਾਂ ਹੁਕਮ ਆਇਆ ਤੇ ਸਾਰੀ ਸੰਗਤ ਨੂੰ ਬੁਲਾ। ਮੈਂ ਕਿੱਥੇ ਰਹਿਣਗੇ? ਕਿਉਂਕਿ ਸਾਡਾ ਦਿਨ ਰਾਤ ਮਹਿਮਾ ਚੱਲਦੀ। ਹੁਣ ਬਹੱਤਰ ਘੰਟੇ ਦਾ ਸੈਸ਼ਨ ਹੈ। ਅੱਜ ਜਿਹੜਾ ਇੱਕ ਦਿਨ ਹੋਇਆ, ਬਹੱਤਰ ਘੰਟੇ ਨਾਨ ਸਟਾਪ ਚੱਲੇਗਾ, ਦਿਨ ਰਾਤ ਗੁਰੂ ਸਾਹਿਬ ਦੀ ਮਹਿਮਾ 'ਚ। ਤੇ ਫਿਰ ਇੱਥੇ ਹੈ ਨਾ ਬੇਬੇ ਨਾਨਕੀ ਨਿਵਾਸ, ਇੱਥੇ ਪੂਰਾ ਮੈਂ ਕਿਹਾ ਮਿਲ ਜਾਊਗਾ ਤੇ ਫਿਰ ਸਾਰੇ ਆ ਸਕਦੇ ਨੇ, ਸ਼ਾਇਦ ਕੋਈ ਡੇਢ ਸੌ ਕਮਰੇ ਹੈਗੇ, ਹਾਲ ਹੈਗੇ ਨੇ। ਫਿਰ ਮੈਂ ਅਪਲਾਈ ਕਰਤਾ ਤੇ ਬੜੀ ਮੈਂ ਕਹਿੰਦਾ ਬਹੁਤ ਵੱਡਾ ਸਪੋਰਟ ਹੋਇਆ ਸਾਨੂੰ ਜਿਹੜਾ ਹੈ ਅੰਮ੍ਰਿਤਸਰ ਤੋਂ, ਤੇ ਸਾਨੂੰ ਪੂਰੀ ਪਰਮਿਸ਼ਨ ਮਿਲ ਗਈ ਕਿ ਇੱਥੇ ਪੂਰਾ ਰਹੋ। ਤੇ ਪੂਰਾ ਜਿੱਦਾਂ ਸਾਰਿਆਂ ਨੇ ਸਵਾਗਤ ਹੈ, ਜਿੱਦਾਂ ਸਾਰੀ ਸੰਗਤ ਆਈ, ਇੰਨਾ welcome ਕੀਤਾ ਹੈ। ਤੇ ਇਹ ਜਗ੍ਹਾ ਜਿਹੜੀ ਹੈ ਜਿੱਥੇ ਕਿ ਗੁਰੂ ਸਾਹਿਬ ਇੰਨੇ ਸਾਲ ਜਿਹੜੀ ਪੂਰਾ ਜਿੱਥੇ ਆਏ ਨਾਨਕ ਰੂਪ ਵਿੱਚ ਔਰ ਗੁਰੂ ਨਾਨਕ ਦੇਵ ਹੋ ਕੇ ਪ੍ਰਗਟ ਹੋਏ। ਇੱਥੇ ਤੂੰ ਤੋਂ ਤੇਰਾ, ਮੈਂ ਤੋਂ ਤੂੰ ਔਰ ਮੇਰਾ ਤੋਂ ਤੇਰਾ ਦੀ ਪੂਰੀ ਯਾਤਰਾ। ਇੱਥੇ ਇੱਕ ਸੰਸਾਰ ਦੇ ਅੰਦਰ ਕਿਹੜਾ ਸਥਾਨ? ਵੈਸੇ ਕਹਿਣ ਨੂੰ ਬਹੁਤ ਜਿਹੜੇ ਰੱਬ ਦੇ ਜਿਹੜੇ ਮੈਸੇਂਜਰ ਆਏ, ਅਸੀਂ ਕਵਾਂਗੇ ਕੋਈ ਬੁੱਧ ਆਏ, ਕੋਈ ਮਹਾਵੀਰ ਆਏ, ਕੋਈ ਜੀਸਸ ਆਏ, ਕੋਈ ਮੁਹੰਮਦ, ਕੋਈ ਕਬੀਰ, ਕੋਈ ਫਰੀਦ, ਕੋਈ ਰਾਮ ਪਰਮਹੰਸ, ਕੋਈ ਸਾਈ ਬਾਬਾ, ਕੋਈ ਮੀਰਾ ਬਾਈ, ਸਹਿਜੋ ਬਾਈ, ਲੱਲਾ ਬਾਈ, ਲੌਜੇ ਸੁਕਰੇਟ, ਇਸ ਯੁੱਗ ਦੇ ਅੰਦਰ ਜਿਹੜੇ ਆਏ। ਪਰ ਇੱਧਰ ਜਿਹੜਾ ਹੈਗਾ ਉਹ ਜੋ ਕੰਪਨ, ਔਰ ਫਿਰ ਮੈਂ ਦੇਖਿਆ ਕਿ ਨੌਜਵਾਨ ਡਿਪਰੈਸ਼ਨ ਵਿੱਚ ਜਾ ਰਿਹਾ ਜਿਹੜਾ ਡਿਪਰੈਸ਼ਨ, ਤੇ ਉਹਦੇ ਉੱਪਰ ਅਸੀਂ ਦੇਖਿਆ ਅਪਲਾਈ ਕਰਕੇ ਹਜ਼ਾਰਾਂ ਯੂਥ ਦੇ ਉੱਪਰ ਜਿਹੜੇ ਗੋਲੀਆਂ ਖਾ ਰਹੇ, ਡਿਪਰੈਸ਼ਨ ਚਲੇ ਗਏ, ਗੋਲੀਆਂ ਕਮ ਹੋਈ, ਖਤਮ ਹੋ ਗਈ, ਤੇ ਕਿੰਨੀ ਪ੍ਰੋਬਲਮ ਖਤਮ ਹੋ ਗਈ ਤੇ ਮਾਈਂਡ ਬਿਲਕੁਲ ਫਰੈਸ਼ ਹੋ ਗਿਆ। ਤੇ ਮੌਜ ਜਿਹੜੀ ਹੈ ਕਰਦੇ ਤਾਂ ਫਿਰ ਮੈਂ ਕਹਿੰਦਾ ਕਿ ਗੁਰੂ ਸਾਹਿਬ ਦੀ ਜਿਹੜੀ ਸਾਨੂੰ ਸਿਖਾਵਨ ਹੈ, ਆਉਣ ਵਾਲੇ ਯੁੱਗ ਦੇ ਅੰਦਰ ਜਿਹੜੀ ਹੈ ਨੌਜਵਾਨ ਲਈ ਬਹੁਤ ਜ਼ਰੂਰੀ ਹੈ। ਕਾਰਨ ਕੀ ਹੈ? ਗੁਰੂ ਸਾਹਿਬ ਨੇ ਦਿਖਾਇਆ ਕਿ ਭੋਗ ਵਿੱਚ ਯੋਗ, ਕਿ ਕੁਝ ਛੱਡਣਾ ਨਹੀਂ ਹੈ ਭਾਈ। ਗ੍ਰਸਤ ਵਿੱਚ ਸੰਨਿਆਸ, ਯਾਨੀ ਤੂੰ ਖਿਲੰਦੀਆਂ ਸੰਦੀਆਂ ਖਾਵਾਂਦੀਆਂ, ਕੁਝ ਨਹੀਂ ਛੱਡਣਾ ਹੈ, ਸਿਰਫ ਸਮਝਣਾ ਹੈ। ਸਮਝ ਗਿਆ, ਜੀਵਨ ਦਾ ਗਿਆਨ ਮਿਲ ਗਿਆ ਔਰ ਫਿਰ ਮਸਤੀ ਮੌਜ ਹੈ। ਤੇ ਬਸ ਉਹੀਓ ਇੱਕ ਓੰਕਾਰ ਸਤਨਾਮ ਦਾ ਜਿਹੜਾ ਉਹਨਾਂ ਨੇ ਉਦਘੋਸ਼ ਕਰਿਆ ਸੀ ਪਹਿਲਾ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ। ਇਹ ਅੱਜ ਸਰਵ ਧਰਮ ਮੇਲਾ ਮੈਨੂੰ ਕਿਹਾ ਕਿ ਪੂਰੀ ਦੁਨੀਆ ਤੋਂ ਲੋਕ ਆਏ ਨੇ ਤੇ ਪੂਰੀ ਦੁਨੀਆ ਦੇਖੇ ਕਿ ਗੁਰੂ ਸਾਹਿਬ ਦੀ ਮਹਿਮਾ ਵਿੱਚ ਇੱਥੇ ਸਾਰੇ ਲੋਕ ਕਿੱਦਾਂ ਹੁਣ ਗੁਣਗਾਨ ਕਰਨਗੇ। ਔਰ ਉਹ ਮਹਿਮਾ ਜਿਹੜੀ ਅੱਜ ਸ਼ੁਰੂ ਹੋ ਗਈ ਹੈ, ਇੱਦਾਂ ਕਿ ਇਹ ਮਹਿਮਾ ਸੰਸਾਰ ਨੂੰ ਦੱਸੇਗੀ ਸੰਦੇਸ਼ ਕਿ ਗੁਰੂ ਸਾਹਿਬ ਕੀ ਸੰਸਾਰ ਨੂੰ ਦੇ ਕੇ ਗਏ, ਤੇ ਸਾਨੂੰ ਉਹ ਜੀਵਨ ਉਤਾਰਾਂਗੇ ਤੇ ਮੌਜ ਮਸਤੀ ਸਾਰੀ ਸਾਰੇ ਦੀ ਵਧੇਗੀ।
ਤੇ ਮਾਸਟਰ ਜੀ, ਕਿੰਨੇ ਦਿਨਾਂ ਦਾ ਪ੍ਰੋਗਰਾਮ ਹੈ, ਕਿੰਨੇ ਦਿਨ ਇੱਥੇ ਸੁਲਤਾਨਪੁਰ ਲੋਧੀ?
ਇਹ ਪ੍ਰੋਗਰਾਮ ਸਾਡਾ ਚੌਵੀ ਤਰੀਕ ਨੂੰ, ਚੌਵੀ ਤਰੀਕ ਤੱਕ ਰੱਖਿਆ, ਚੌਵੀ ਜਿਹੜਾ ਹੈ ਕਲੋਜ਼ਿੰਗ ਹੋਏਗਾ ਤੇ ਇਹਦੇ ਅੰਦਰ ਦਿਨ ਰਾਤ ਜਿਹੜੀ ਇਹ ਮਹਿਮਾ ਚੱਲੇਗੀ, ਪੂਰੀ ਰਾਤ ਦਿਨ। ਤੇ ਇਹਦੇ ਅੰਦਰ ਫਿਰ ਇਹ ਜਿਹੜੀ ਮਸਤੀ ਮੌਜ ਹੈ, ਤੂੰ ਤੇਰਾ ਤੂੰ ਤੇਰਾ ਵਾਲਾ ਗੁਣ, ਕਿ ਇਹ ਦੇਖੋ ਇਹ ਜਿਹੜੇ ਹਜ਼- ਸੈਂਕੜੋ ਲੋਕ ਜਿਹੜੇ ਇੱਥੇ ਆਏ ਨੇ ਤੇ ਹਜ਼ਾਰੋਂ ਲੱਖਾਂ ਜਿਹੜੇ ਦੁਨੀਆ ਵਿੱਚ ਇਧਰੋਂ ਲਾਈਵ ਦੇਖਣਗੇ ਉਸ ਜੀਵਨ ਦੇ ਖੇਲ ਨੂੰ, ਜੋ ਗੁਰੂ ਸਾਹਿਬ ਕਹਿ ਗਏ, ਬਈ ਮੈਂ ਨਹੀਂ ਤੂੰ, ਮੇਰਾ ਨਹੀਂ ਤੇਰਾ, ਤੇ ਬਈ ਮੇਰਾ ਨਹੀਂ ਹੈ, ਸਭ ਕੁਝ ਤੇਰਾ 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 ਹੈ।
ਮਾਸਟਰ ਜੀ, ਇੱਕ ਸੁਲਤਾਨਪੁਰ ਲੋਧੀ ਵਿੱਚ ਆਣ ਕੇ ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ? ਸੰਗਤ ਵੱਲੋਂ ਤੁਹਾਨੂੰ ਕਿੰਨਾ ਕੁ ਸਹਿਯੋਗ ਦਿੱਤਾ ਜਾ ਰਿਹਾ?
ਬਹੁਤ ਸਹਿਯੋਗ। ਇਹ ਮੈਂ ਕਹਿੰਦਾ ਇੱਥੇ ਨਾ ਸਾਰੇ ਦੇ ਸਾਰੇ ਜਿਹੜੇ ਜਿੰਨਾ ਵੀ, ਜਿਵੇਂ ਸੁਲਤਾਨਪੁਰ ਲੋਧੀ ਪੂਰਾ ਦਾ ਪੂਰਾ ਸਹਿਯੋਗ ਕਰ ਰਿਹਾ। ਮੈਂ ਬੜਾ ਖੁਸ਼ ਹੈਗਾ ਜਿੱਦਾਂ ਗੁਰੂ ਸਾਹਿਬ ਜਦੋਂ ਉਧਰ ਪੂਰਾ ਪ੍ਰਕਾਸ਼ ਪਾਤਾ ਹੈ ਔਰ ਪੂਰਾ ਜਿੱਦਾਂ ਇੱਥੇ ਨਾ ਇੱਕ ਇੱਕ- ਇੱਕ ਹੁੰਦਾ ਨਾ ਪ੍ਰਾਰਬਧ, ਜਿਹਨੂੰ ਭਾଗ୍य ਕਹਿੰਦੇ ਆ, ਕਿ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਜੋ ਵੀ ਇਨਸਾਨ ਰਹਿ ਰਿਹਾ, ਜੋ ਵੀ ਆਇਆ ਹੈ, ਐਵੇਂ ਨਹੀਂ ਆਇਆ। ਪਿਛਲੇ ਜਨਮਾਂ ਦਾ ਗੁਰੂ ਸਾਹਿਬ ਦਾ ਗਹਿਰਾ ਕਨੈਕਸ਼ਨ ਹੈ ਤੇ ਸੱਚਖੰਡ ਜਾਣਾ। ਮੈਂ ਕਹਿੰਦਾ ਪੰਜ ਸੌ ਸਾਲ ਹੋ ਗਏ ਗੁਰੂ ਸਾਹਿਬ ਨੂੰ ਗਏ ਨਾ, ਤੇ ਸਰੀਰ ਸਾਡਾ ਅੱਸੀ ਸਾਲ ਦੀ ਉਮਰ ਹੈ ਤੇ ਅਸੀਂ ਪੰਜ ਵਾਰ ਜਿਹੜਾ ਜਨਮ ਲਿਆ ਔਰ ਮਰ ਗਏ, ਪਹੁੰਚੇ ਕਿਉਂ ਨਹੀਂ? Why we have not reached ਨਾ? ਤੇ ਇਸ ਜਨਮ ਨੂੰ ਸਫਲ ਕਰਨਾ, ਜਿਹੜਾ ਗੁਰੂ ਕਹੇ ਨਾ ਮਨ ਦੀ ਸਥਿਤੀ ਆਣੀ ਚਾਹੀਦੀ, ਕਦੋਂ ਆਏਗੀ? ਜਦੋਂ ਮੈਂ ਜਾਏਗੀ, ਅੰਦਰੋਂ ਹਉਮੈ ਬਾਹਰ ਆਏਗੀ ਤੇ ਸਾਨੂੰ ਮਨ ਦੀ ਸਥਿਤੀ ਮਿਲੇਗੀ, ਸੱਚਖੰਡ ਅਸੀਂ ਪਹੁੰਚਾਂਗੇ, ਜਿੰਦਾ ਗੁਰੂ ਸਾਹਿਬ ਨਾਲ ਬੈਠਾਂਗੇ।
ਠੀਕ ਠੀਕ ਹੈ।